ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ 'ਤੇ ਅਸੀਂ ਆਨੰਦਪੁਰ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਗੀਤ ਲੈ ਕੇ, ਅਤੇ ਇਹ ਕੁੜੀਆਂ ਬਾਰੇ ਹੀ ਹੈ, ਹੈ ਨਾ। ਉਹ ਇੱਕ ਬੇਟੀ ਆਪਦੇ ਬਾਪ ਵੱਲ ਨੂੰ ਕਹਿ ਰਹੀ ਹੈ, ਪਿਤਾ ਨੂੰ, ਕਹਿੰਦੀ ਜਦ ਮੈਂ ਤੇਰੇ ਘਰ ਜੰਮੀ ਤੂੰ ਉਦੋਂ ਵੀ ਰੋਇਆ, ਹੈ ਨਾ, ਅਤੇ ਜਦ ਹੁਣ ਤੂੰ ਮੈਨੂੰ ਤੋਰ ਰਿਹਾ ਉਦੋਂ ਵੀ ਰੋਂਦਾ। ਉਦੋਂ ਆਪਾਂ ਕਹਿੰਦੇ ਕੁੜੀ ਕਿਉਂ ਹੋ ਗਈ? ਫਿਰ ਧੀ ਇੰਨੀ ਪਿਆਰੀ ਹੁੰਦੀ ਹੈ, ਤੋਰਨੀ ਕਿੰਨੀ ਔਖੀ ਹੁੰਦੀ ਹੈ। ਮਾਂ ਬਾਪ ਦਾ ਹੀ ਉਦੋਂ ਦਿਲ ਉੱਚਾ ਲੋੜੀ ਦਾ ਇਹ ਕਰਨਾ ਪੈਂਦਾ ਹੀ ਹੈ ਸਾਰਿਆਂ ਨੂੰ, ਚਾਅ ਨਾਲੇ ਚਾਅ ਹੁੰਦਾ ਅਤੇ ਨਾਲੇ ਦਰਦ ਹੁੰਦਾ ਹੈ। ਦੇਖੋ ਇਹ ਸਮਾਂ ਇਹੋ ਜਿਹਾ, ਇਹ ਖੁਸ਼ੀ ਅਤੇ ਦਰਦ ਦੋਵੇਂ ਚੀਜ਼ਾਂ ਹੁੰਦੀਆਂ ਨੇ, ਹੈ ਨਾ। ਖੁਸ਼ੀ ਧੀ ਨੂੰ ਵਿਆਹੁਣ ਦੀ ਅਤੇ ਦਰਦ ਉਹਨੂੰ ਫਿਰ ਤੋਰਨ ਦੀ, ਵਿਛੋੜੇ ਦੀ, ਹੈ ਨਾ। ਅਤੇ ਲਓ ਆ ਜਾਓ ਇਹ ਗੀਤ ਆਪਾਂ ਗਾਈਏ ਅਤੇ ਰੰਗਾ ਰੰਗ ਰੰਗ ਵੱਲ। ਅਤੇ ਜਿਹੜਾ ਨੁਕਤਾ ਪਾਉਂਗੇ ਨਾ, ਉਹ ਜਿਵੇਂ ਕਹਿੰਦੇ ਵੀ ਢੂਹੀ ਦੀ ਨਸ ਦੱਬ ਗਈ, ਇਹ ਮੈਂ ਪਹਿਲਾਂ ਹੀ ਪਾਇਆ ਸੀ, ਭੈਣਾਂ ਨੇ ਫੇਰ ਸਿਫਾਰਸ਼ ਕੀਤੀ ਜੀ ਸਾਨੂੰ ਲੱਭਿਆ ਨਹੀਂ, ਇਹ ਦੁਬਾਰਾ ਪਾਓ। ਕਹਿੰਦੇ ਮਣਕਾ ਦੱਬ ਗਿਆ, ਇਹ ਚਾਹੇ ਮਣਕਾ ਦੱਬਿਆ ਹੋਇਆ ਚਾਹੇ ਊਂ ਦੁਖਦਾ, ਉਹ ਮੈਂ ਨੁਕਤਾ ਤੁਹਾਨੂੰ ਦੱਸੂੰਗੀ, ਜ਼ਰੂਰ ਕਰਿਓ। ਕਈਆਂ ਦੇ ਠੀਕ ਹੋਏ ਨੇ, ਪਰਮਾਤਮਾ ਤੁਹਾਨੂੰ ਵੀ ਤੰਦਰੁਸਤੀ ਦੇਊ, ਭਲੀ ਕਰੂਗਾ। ਅਤੇ ਆ ਜਾਓ ਫਿਰ ਪਹਿਲਾਂ ਆਪਾਂ ਰੰਗਾ ਰੰਗ ਵੱਲ, ਫਿਰ ਆਪਾਂ ਤੰਦਰੁਸਤੀ ਵੱਲ, ਹੈ ਨਾ। ਅਤੇ ਆ ਜਾਓ ਫਿਰ ਇਹਨੂੰ ਗੀਤ ਨੂੰ ਧਿਆਨ ਨਾਲ ਸੁਣਿਓ ਅਤੇ ਕੁੜੀ ਨੇ ਫਿਰ ਆਪਦੇ ਬਾਪ ਨੂੰ ਕੀ ਕਿਹਾ, ਹੈ ਨਾ। ਮੇਰੇ ਜੰਮੀ ਤੋਂ ਤੂੰ ਗੁੜ ਵੀ ਨਾ ਵੰਡਿਆ, ਮੇਰੇ ਜੰਮੀ ਤੋਂ ਤੂੰ ਗੁੜ ਵੀ ਨਾ ਵੰਡਿਆ, ਨਾਹੀ ਬੂਹੇ ਅੱਗੇ ਨਿੰਮ ਬਾਪੂ ਤੈਂ ਟੰਗਿਆ, ਨਾਹੀ ਬੂਹੇ ਅੱਗੇ ਨਿੰਮ ਬਾਪੂ ਤੈਂ ਟੰਗਿਆ। ਅੱਜ ਖੁਸ਼ੀ ਖੁਸ਼ੀ ਤੋਰੀ ਕਿਉਂ ਨੈਣੋਂ ਹੰਝੂ ਕਿਉਂ ਨਾ ਬਾਬਲਾ। ਅੱਜ ਖੁਸ਼ੀ ਖੁਸ਼ੀ ਤੋਰਦੇ ਕਿਉਂ ਨੈਣੋਂ ਹੰਝੂ ਕਿਉਂ ਨਾ ਬਾਬਲਾ। ਜਦੋਂ ਤੇਰੇ ਘਰ ਜੰਮੀ ਉਦੋਂ ਵੀ ਸੀ ਰੋਂਦਾ ਤੂੰ, ਅੱਜ ਤੇਰੇ ਘਰੋਂ ਚੱਲੀ ਤਾਂ ਵੀ ਰੋਨਾ ਬਾਬਲਾ। ਡੈਡੀ ਡੈਡੀ ਕਰਦਾ ਦਾ ਸੁੱਕਦਾ ਸੀ ਮੁਖ ਮੇਰਾ। ਡੈਡੀ ਡੈਡੀ ਕਰਦੀ ਦਾ ਸੁੱਕਦਾ ਸੀ ਮੁਖ ਮੇਰਾ, ਕਿਹਾ ਕਦੇ ਵੀ ਨਾ ਮੇਰਾ ਤੂੰ ਮੋੜਿਆ। ਲਾੜੀ ਜੇ ਲਡਾਉਂਦੀ ਰਹੀ ਧੀਏ ਧੀਏ ਨਾਖ ਆਲੇ, ਲਾੜੀ ਜੇ ਲਡਾਉਂਦੀ ਰਹੀ ਧੀਏ ਧੀਏ ਆਖ ਨਾਲੇ, ਚੋਰੀ ਚੋਰੀ ਮਾਨੇ ਦਾ ਜੀ ਜੋੜਿਆ। ਗਲਤੀ ਜੇ ਹੁੰਦੀ ਮੇਰੀ ਘੂਰਦਾ ਤੂੰ ਵੀਰਾਂ ਤਾਈਂ, ਪੁੱਤਾਂ ਨਾਲੋਂ ਵੱਧ ਮੈਨੂੰ ਤੂੰ ਚਾਹੁੰਦਾ ਬਾਬਲਾ। ਜਦੋਂ ਤੇਰੇ ਘਰ ਜੰਮੀ ਤੂੰ ਰੋਂਦਾ ਸੀ ਉਦੋਂ ਵੀ, ਅੱਜ ਤੇਰੇ ਘਰੋਂ ਚੱਲੀ ਤਾਂ ਵੀ ਰੋਨਾ ਬਾਬਲਾ। ਰਾਜੇ ਮਹਾਰਾਜਿਆਂ ਰੱਖੀਆਂ ਨਾ ਘਰ ਧੀਆਂ, ਤੋਰਦੇ ਨੇ ਹੋਰ ਥਾਂ ਵਿਆਹ ਕੇ ਵੇ। ਚਿੱਟੀ ਤੇਰੀ ਪੱਗ ਕਦੇ ਮੈਲੀ ਨਾ ਮੈਂ ਹੋਣ ਦਿੱਤੀ, ਉੱਚੀ ਕਰੂੰ ਗੌਰੇ ਸਾਰੀ ਜਾ ਕੇ ਵੇ। ਚਿੱਟੀ ਤੇਰੀ ਪੱਗ ਕਦੇ ਮੈਲੀ ਨਾ ਮੈਂ ਹੋਣ ਦਿੱਤੀ, ਉੱਚੀ ਕਰੂੰ ਸਹੁਰੇ ਘਰ ਜਾ ਕੇ ਵੇ। ਮੇਰੇ ਵੱਲੋਂ ਆਉਣ ਸਦਾ ਠੰਡੀਆਂ ਹਵਾਵਾਂ, ਖੁਸ਼ ਰੱਖੇ ਜੀ ਦੇ ਮੈਨੂੰ ਲਾਡ ਲਾਉਣਾ ਬਾਬਲ। ਜਦੋਂ ਤੇਰੇ ਘਰ ਆਈ ਉਦੋਂ ਵੀ ਸੀ ਰੋਂਦਾ ਸੀ, ਹੁਣ ਤੇਰੇ ਘਰੋਂ ਚੱਲੀ ਤਾਂ ਵੀ ਰੋਨਾ ਬਾਬਲਾ। ਤੇਰਾ ਘਰ ਮੇਰੇ ਲਈ ਹੋ ਗਿਆ ਬੇਗਾਨਾ ਵੇ, ਰੱਖੀ ਗੁੱਡੀਆਂ ਪਟੋਲੇ ਮੇਰੇ ਸਾਂਭ ਕੇ।
ਕਰਦੀ ਉਮੀਦ ਸਹੁਰੇ ਮਿਲੂਗਾ ਪਿਆਰ ਤੇਰੀ, ਲਾਡਲੀ ਨੂੰ ਬਾਪੂ ਤੇਰੇ ਵਾਂਗ ਵੇ। ਨਿੰਦਰ ਵੀਰੇ ਨੂੰ ਕਹਿ ਦੇ ਕਰ ਜੂਗਾ ਚੁੱਪ ਕਾਹਨੂੰ, ਚੋਰੀ ਚੋਰੀ ਅੱਥਰੂ ਵਹਾਉਂਦਾ ਬਾਬਲਾ। ਅੱਜ ਜਦੋਂ ਤੇਰੇ ਘਰੇ ਜੰਮੀ ਤਾਂ ਵੀ ਰੋਂਦਾ ਸੀ, ਅੱਜ ਤੇਰੇ ਘਰੋਂ ਚੱਲੀ ਤਾਂ ਵੀ ਰੋਨਾ ਬਾਬਲਾ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਪਹਿਲਾਂ ਵੀ ਇਹ ਗੀਤ ਨਹੀਂ ਸੁਣਿਆ ਹੋਣਾ ਹੈ ਨਾ, ਅਤੇ ਅੱਜ ਸਾਡੇ ਕੋਲੋਂ ਸੁਣਿਆ ਅਤੇ ਮਾਣੋ ਇਸ ਗੀਤ ਦਾ ਆਨੰਦ, ਅਤੇ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਇਸ ਗੀਤ ਨੂੰ ਗਾਇਆ ਕਰੋ ਅਤੇ ਆਨੰਦ ਮਾਣਿਆ ਕਰੋ। ਅਤੇ ਆ ਜਾਓ ਹੁਣ ਤੁਸੀਂ ਨੁਕਤੇ ਵੱਲ। ਇਹ ਦੱਸਿਆ ਵੀ ਕਿਸੇ ਦਾ ਚਾਹੇ ਕਹਿ ਤਾ ਵੀ ਕਮਰ ਕਿਸੇ ਵੀ ਮਣਕਾ ਦਬ ਗਿਆ, ਤੁਹਾਨੂੰ ਕਹਿ ਤਾ ਹੈ ਨਾ, ਚਾਹੇ ਮਣਕਾ ਦਬਿਆ ਚਾਹੇ ਊਂ ਕੋਈ ਦੁਖਦੀ ਆ, ਤੁਸੀਂ ਇਹ ਨੁਕਤਾ ਵਰਤ ਕੇ ਦੇਖਿਓ ਨੁਕਤਾ, ਤੁਸੀਂ ਬਿਲਕੁਲ ਸਹੀ ਤੰਦਰੁਸਤ ਹੋ ਜਾਓਗੇ। ਕੀ ਹੈ ਇਹਦੇ ਵਿੱਚ, ਕੀ ਕਰਨਾ? ਜੇ ਕਿਸੇ ਦੀ ਨਸ ਦੱਬ ਗਈ ਹੈ ਹੈ ਨਾ, ਕੋਈ ਵੀ ਦਵਾਈ ਤੁਸੀਂ ਲਈ ਹੈ ਇਹਦੇ ਅਤੇ ਤੁਹਾਨੂੰ ਨਹੀਂ ਆਰਾਮ ਆਇਆ, ਪਰ ਫਿਰ ਇਹ ਨੁਕਤਾ ਵਰਤੋਗੇ, ਇਹਦੇ 'ਚ ਕੋਈ ਕੈਮੀਕਲ ਨਹੀਂ ਹੁੰਦਾ। ਇਹ ਬਿਮਾਰੀ ਨੂੰ ਜਿਹੜੀ ਕੈਮੀਕਲ ਵਾਲੀ ਦਵਾਈ ਹੁੰਦੀ ਆ, ਇੱਕ ਬਿਮਾਰੀ ਲੱਗਦੀ ਦੂਜੀ ਛੁੱਟਦੀ ਆ, ਦੂਜੀ ਲੱਗ ਜਾਂਦੀ ਆ। ਪਰ ਇਹ ਘਰੇਲੂ ਨੁਕਤਾ ਸੁਆਹ ਦੀ ਚੁੰਡੀ ਵਾਲਾ ਕੰਮ ਹੀ ਹੈ ਇਹਦਾ। ਇਹਦਾ ਫਾਇਦਾ ਇੰਨਾ ਹੋ ਗਿਆ ਜਿਹੜਾ ਲੱਖਾਂ ਰੁਪਈਏ ਲਾ ਕੇ ਨਹੀਂ ਤੁਹਾਨੂੰ ਫਾਇਦਾ ਹੋਇਆ, ਹੈ ਨਾ। ਅਤੇ ਪਤਾ ਕੀ ਲੈਣਾ, ਤੁਹਾਡੇ ਰਸੋਈ 'ਚ ਚੀਜ਼ਾਂ ਪਈਆਂ, ਤੁਹਾਡੀ ਜਿਹੜੀ ਰਸੋਈ ਹੈ ਨਾ ਉਹ ਤੁਹਾਡਾ ਸਮਝੋ ਉਹ ਹਸਪਤਾਲ ਹੀ ਹੈ ਅਤੇ ਤੰਦਰੁਸਤੀ ਦਾ। ਇਹ ਤਾਂ ਤੁਸੀਂ ਮੇਥੀ, ਮੇਥੀ ਘਰੇ ਆਮ ਹੁੰਦੀ ਆ, ਮੇਥੀ ਦਾਣਾ ਸੌ ਗ੍ਰਾਮ ਲੈ ਲਓ, ਲੈ ਲਿਆ। ਅਤੇ ਸਿੱਟਾ ਮਿਸਰੀ, ਤਾਗੇ ਵਾਲੀ ਮਿਸਰੀ, ਜਦੋਂ ਕਦੇ ਮਿਸਰੀ ਦੱਸਣੀ ਹੈ ਨਾ ਤਾਂ ਤੁਸੀਂ ਤਾਗੇ ਵਾਲੀ ਲੈਣੀ ਹੈ, ਕਿਸੇ ਦਵਾਈ 'ਚ ਵੀ ਦੱਸੀ ਹੋਵੇ ਨਾ ਤਾਂ ਤਾਗੇ ਵਾਲੀ, ਦੂਜੀ ਛੋਟੇ ਛੋਟੇ ਤਾਂ ਭੋਗ 'ਚ ਆਪਾਂ ਵੰਡ ਲੈਂਦੇ ਹਾਂ, ਅਤੇ ਇਹ ਤਾਗੇ ਵਾਲੀ ਮਿਸਰੀ ਲੈਣੀ ਆ। ਅਤੇ ਇਹ ਲੈ ਲਈ। ਅਤੇ ਤੁਸੀਂ ਫਿਰ ਸੌਂਫ ਲੈ ਲਓ ਪੰਜਾਹ ਗ੍ਰਾਮ ਲੈ ਲਈ, ਸੌਂਫ, ਮੇਥੀ ਦਾਣਾ ਅਤੇ ਸੌ ਗ੍ਰਾਮ ਹੀ ਮਿਸ਼ਰੀ ਹੈ। ਇਹ ਤਿੰਨਾਂ ਚੀਜ਼ਾਂ ਦਾ ਤੁਸੀਂ ਮਿਸ਼ਰਣ ਬਣਾ ਲਿਆ ਰਗੜ ਕੇ, ਅਤੇ ਹੁਣ ਕੱਚ ਦੇ ਬਰਤਨ ਵਿੱਚ ਪਾ ਕੇ ਰੱਖ ਲਓ। ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਬਾਅਦ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ, ਸ਼ਾਮ ਨੂੰ ਵੀ ਖਾਣਾ ਖਾਣ ਤੋਂ ਬਾਅਦ ਅੱਧਾ ਘੰਟਾ ਬਾਅਦ ਲਓ। ਗਰਮੀ ਸਰਦੀ ਦੋਹਾਂ ਮੌਸਮਾਂ ਵਿੱਚ ਲਓ। ਐਂ ਨਾ ਦੇਖੋ ਹੁਣ ਗਰਮੀ ਆ ਕਿ ਸਰਦੀ ਆ, ਬਿਲਕੁਲ ਤੁਸੀਂ ਸਹੀ ਤਰ੍ਹਾਂ ਦਾ ਤੁਹਾਡੀ ਜਿਹੜੀ ਢੂਹੀ ਆ, ਮਣਕੇ ਮੁਣਕੇ ਸਭ ਠੀਕ ਹੋ ਜਾਣਗੇ। ਐਂ ਨਹੀਂ ਪਤਾ ਲੱਗਣਾ ਵੀ ਕਿਹਦੀ ਢੂਹੀ ਦੁਖਦੀ ਸੀ, ਹੈ ਨਾ। ਤਾਂ ਇਹ ਮਾਣੋ ਇਸ ਨੁਕਤੇ ਦਾ ਵੀ ਆਨੰਦ ਅਤੇ ਸਾਡੇ ਗੀਤ ਦਾ ਵੀ ਆਨੰਦ ਮਾਣੋ। ਅਤੇ ਇਹ ਮੈਂ ਪਹਿਲਾਂ ਹੀ ਪਾਇਆ ਨੁਕਤਾ, ਭੈਣਾਂ ਨੇ ਦੁਬਾਰਾ ਫੇਰ ਪੁੱਛਿਆ, ਕਹਿੰਦੇ ਸਾਨੂੰ ਲੱਭਿਆ ਨਹੀਂ, ਹੈ ਨਾ। ਅਤੇ ਲਓ ਮੈਂ ਦੁਬਾਰਾ ਫੇਰ ਪਾਤਾ, ਰਿਪੀਟ ਤਾਂ ਕਰਦੀ ਓ ਰਹਿੰਦੀ ਹਾਂ, ਹੈ ਨਾ। ਅਤੇ ਲਓ ਫਿਰ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ, ਅਤੇ ਸਾਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।